ਝੁਕਦਾ ਹੈ, ਨਮਸਕਾਰ ਕਰਦਾ, ਸਿਜਦਾ ਕਰਦਾ। ਜਦੋਂ ਤੁਸੀਂ ਪ੍ਰਕਿਰਤੀ ਨੂੰ ਵੇਖੋਗੇ ਨਾ, ਤੇ ਪ੍ਰਕਿਰਤੀ ਵੀ ਉਸ ਰੱਬ ਅੱਗੇ ਸੀਸ ਨਵਾਉਂਦੀ ਹੈ, ਝੁਕਦੀ ਹੈ। ਬਨਸਪਤੀ ਨੂੰ ਵੇਖੋਗੇ, ਬਨਸਪਤੀ ਵੀ ਉਸ ਮਾਲਕ ਅੱਗੇ ਸੀਸ ਨਿਵਾ ਰਹੀ ਹੈ, ਝੁਕ ਰਹੀ ਹੈ। ਪਸ਼ੂ ਪੰਛੀ ਵੀ ਉਸ ਅੱਗੇ ਝੁਕਦੇ। ਹਰੇਕ ਉਸ ਅੱਗੇ ਝੁਕਦਾ ਹੈ। ਜਿਹੜਾ ਝੁਕਦਾ ਨਹੀਂ, ਉਹ ਟੁੱਟ ਜਾਂਦਾ ਹੈ, ਉਹ ਡਿੱਗ ਜਾਂਦਾ ਹੈ, ਉਹ ਬਿਖਰ ਜਾਂਦਾ ਹੈ। ਇਸ ਲਈ ਜਦੋਂ ਧੰਨ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਨੇ ਗੱਲ ਕੀਤੀ ਨਾ ਪਾਵਨ ਸ਼ਲੋਕਾਂ, ਤੇ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਗੱਲ ਕੀਤੀ, ਜਿਹੜਾ ਸਿਰ ਉਸ ਖਸਮ ਅੱਗੇ ਨਹੀਂ ਨਿਵਦਾ, ਜਿਹੜਾ ਸਿਰ ਉਸ ਮਾਲਕ ਅੱਗੇ ਨਹੀਂ ਝੁਕਦਾ, ਧੰਨ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਕਹਿੰਦੇ ਉਹ ਸੀਸ ਕੱਟ ਦਿੱਤਾ ਜਾਵੇ, ਵੱਢ ਦਿੱਤਾ ਜਾਵੇ, ਉਹ ਸੀਸ ਦੀ ਲੋੜ ਕੋਈ ਨਹੀਂ। ਜਿਹੜਾ ਆਪਣੇ ਮਾਲਕ ਅੱਗੇ ਨਹੀਂ ਝੁਕਦਾ, ਜਿਹੜਾ ਆਪਣੇ ਖਸਮ ਅੱਗੇ ਨਹੀਂ ਝੁਕਦਾ, ਉਹ ਸੀਸ ਦਾ ਕੀ ਕਰਨਾ? ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਕਹਿੰਦੇ ਆ ਸ਼੍ਰੀ ਰਾਗ, ਜੋ ਸਿਰ ਸਾਈਂ ਨਾ ਨਿਵੈ ਸੋ ਸਿਰ ਦੀਜੈ ਡਾਰ, ਨਾਨਕ ਜਿਸ ਪਿੰਜਰ ਮੈਂ ਬਿਰਗਾ ਨਹੀਂ ਸੋ ਪਿੰਜਰ ਲੈ ਜਾਰ। ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਸਮਝਾਉਂਦੇ ਆ, ਕਿਉਂਕਿ ਸਿਰ ਦੀ ਬਹੁਤ ਵੱਡੀ ਅਹਿਮੀਅਤ ਹੈ। ਸਿਰ ਦੀ ਬਹੁਤ ਵੱਡੀ ਅਹਿਮੀਅਤ ਹੈ। ਇਸ ਲਈ ਜਦੋਂ ਵੀ ਕੋਈ ਸਰਤਾਜ ਸਜਾਉਂਦਾ ਹੈ, ਸਿਰ ਦਾ ਦੋ ਤਾਜ ਹੈ, ਜਦੋਂ ਵੀ ਕੋਈ ਤਾਜ ਸਜਾਉਂਦਾ ਹੈ ਤੇ ਉਹ ਸਿਰ ਤੇ ਸਜਾਉਂਦਾ ਹੈ, ਕਿਉਂਕਿ ਇਹ ਸਿਰ ਤੇ ਸਜਦਾ ਹੈ ਤਾਜ, ਤਾਂ ਕਰਕੇ ਉਹਨੂੰ ਸਿਰ ਤਾਜ ਕਿਹਾ ਜਾਂਦਾ। ਜਿਹੜਾ ਸਾਨੂੰ ਸਰਤਾਜ ਬਖਸ਼ਿਆ ਕਲਗੀਆਂ ਵਾਲੇ ਨੇ, ਉਹ ਇੱਕ ਸੁੰਦਰ ਪੱਗ ਬਖਸ਼ਿਸ਼ ਕੀਤੀ ਹੈ, ਦਮਾਲਾ ਬਖਸ਼ਿਸ਼ ਕੀਤਾ ਹੈ, ਕਿਉਂਕਿ ਇਹ ਸਾਡੇ ਸਿਰ ਦਾ ਤਾਜ ਹੈ। ਸਿਰ ਦੀ ਬੜੀ ਵੱਡੀ ਅਹਿਮੀਅਤ ਹੈ ਸਾਡੀ ਜ਼ਿੰਦਗੀ ਦੇ ਅੰਦਰ। ਇਸ ਕਰਕੇ ਜਿਹੜਾ ਝੁਕ ਜਾਂਦਾ ਹੈ ਕਿਸੇ ਬੰਦੇ ਅੱਗੇ, ਹੰਕਾਰੀ ਅੱਗੇ ਨਿਭ ਜਾਂਦਾ ਹੈ, ਉਹਦੀ ਪਾਵਰ ਅੱਗੇ, ਆਪਾਂ ਕਹਿੰਦੇ ਹਾਂ ਉਹ ਗੁਲਾਮ ਹੈ। ਕਿਉਂਕਿ ਵੇਖੋ ਨਾ, ਸਿਰ ਝੁਕਾਈਏ ਮਾਲਕ ਅੱਗੇ, ਸਾਹਿਬ ਅੱਗੇ, ਕੋਈ ਨਹੀਂ ਕਹਿੰਦਾ ਇਹ ਗੁਲਾਮ ਹੈ। ਤੁਸੀਂ ਗੁਰੂ ਗ੍ਰੰਥ ਸਾਹਿਬ ਅੱਗੇ ਸਿਰ ਝੁਕਾਉਂਦੇ ਹੋ, ਤੁਸੀਂ ਸਤਿਗੁਰੂ ਅੱਗੇ ਸਿਰ ਝੁਕਾਉਂਦੇ ਹੋ, ਤੁਹਾਡੀ ਕੋਈ ਬਾਹ ਫੜ ਕੇ ਕਿਸੇ ਬੰਦੇ ਨੇ ਅੱਜ ਤੱਕ ਕਿਹਾ ਹੋਵੇ ਤੂੰ ਗੁਲਾਮ ਹੈ?
ਨਹੀਂ ਕਿਹਾ, ਕਿਉਂਕਿ ਜਿਸ ਮਾਲਕ ਅੱਗੇ ਸੀਸ ਨਿਵਾ ਰਹੇ ਆ ਨਾ, ਉਹ ਸਾਨੂੰ ਗੁਲਾਮੀ ਦੀਆਂ ਗੱਲਾਂ ਨਹੀਂ ਸਿਖਾਉਂਦਾ, ਉਹ ਸਾਨੂੰ ਆਜ਼ਾਦੀ ਦੀਆਂ ਗੱਲਾਂ ਸਿਖਾਉਂਦਾ ਹੈ। ਇਸ ਕਰਕੇ ਅਸੀਂ ਮਾਣ ਨਾਲ ਇਸ ਸਾਹਿਬ ਅੱਗੇ ਆਪਣਾ ਫਕਰ ਨਾਲ ਸੀਸ ਨਿਵਾਉਂਦੇ ਆ, ਮਾਲਕ ਅੱਗੇ, ਸਾਹਿਬ ਅੱਗੇ, ਕਿਉਂਕਿ ਇਹ ਸਾਨੂੰ ਗੁਲਾਮੀ ਦੀਆਂ ਜੰਜੀਰਾਂ ਤੋਂ ਕੱਢਦਾ ਹੈ, ਇਹ ਸਾਡੀਆਂ ਗੁਲਾਮੀ ਦੀਆਂ ਜੰਜੀਰਾਂ ਤੋੜਦਾ। ਤੇ ਸਤਿਗੁਰੂ ਜੀ ਕਹਿੰਦੇ ਜਿਹੜਾ ਸੀਸ ਨਹੀਂ ਝੁਕਦਾ, ਜਿਹੜਾ ਸੀਸ ਨਹੀਂ ਨਿਭਦਾ, ਉਹ ਵੱਢ ਦਿੱਤਾ ਜਾਵੇ। ਪਰ ਸੰਦਰਭ ਦੋ ਨੇ। ਸੀਸ ਗੁਲਾਮ ਵੀ ਨਿਭਾਉਂਦਾ ਹੈ, ਸੀਸ ਅਪਰਾਧੀ ਵੀ ਨਿਭਾਉਂਦਾ ਹੈ, ਕਿਉਂਕਿ ਆਸਾ ਕੀ ਵਾਰ ਤੁਸੀਂ ਸਰਵਣ ਕੀਤੀ ਹੈ ਕੀਰਤਨ ਰੂਪ ਚ, ਤੇ ਰਾਗੀ ਸਿੰਘਾਂ ਨੇ ਜ਼ਰੂਰ ਪੜਿਆ ਕਿ ਅਪਰਾਧੀ ਦੂਣਾ ਨਿਭੈ ਜੋ ਹੰਤਾ ਮਿਰਗਾ। ਅਪਰਾਧੀ ਵੀ ਨਿਭ ਰਿਹਾ, ਨਿਭ ਤੇ ਅਪਰਾਧੀ ਵੀ ਰਿਹਾ। ਫਿਰ ਬੰਦਾ ਸੋਚੇਗਾ ਕਿ ਅਸੀਂ ਅਪਰਾਧੀ ਹਾਂ ਜਿਹੜੇ ਨਿਭ ਰਹੇ? ਸਤਿਗੁਰੂ ਨੂੰ ਸੀਸ ਝੁਕਾ ਰਹੇ ਹਾਂ, ਕਿ ਅਸੀਂ ਅਪਰਾਧੀ ਹਾਂ? ਨਹੀਂ, ਅਪਰਾਧੀ ਵੀ ਨਿਭਦਾ ਹੈ, ਉਹ ਗੁਨਾਹ ਕਰਕੇ ਨਿਭਦਾ ਹੈ। ਜਦੋਂ ਦੁਨੀਆ 'ਚ ਉਹਦਾ ਗੁਨਾਹ ਉਜਾਗਰ ਹੋ ਜਾਂਦਾ ਤੇ ਫਿਰ ਉਹਨੂੰ ਨਿਭਣਾ ਪੈਂਦਾ। ਅਪਰਾਧੀ ਦੂਣਾ ਨਿਭ, ਜੋ ਹੰਤਾ ਮਿਰਗਾ। ਦੂਜੇ ਪਾਸੇ ਉਹ ਵੀ ਨਿਭ ਰਿਹਾ ਜਿਹੜਾ ਆਪਣੇ ਗੁਰੂ ਤੇ, ਆਪਣੇ ਮਾਲਕ ਤੇ, ਆਪਣੇ ਸਾਹਿਬ ਤੇ ਭਰੋਸਾ ਰੱਖਦਾ ਹੈ, ਯਕੀਨ ਰੱਖਦਾ ਹੈ, ਜਿਹੜਾ ਜਗ੍ਹਾ ਜਗ੍ਹਾ ਤੇ ਲਗਾ ਫਿਰਦਾ ਹੈ। ਸਤਿਗੁਰੂ ਜੀ ਕਹਿੰਦੇ ਉਹ ਸੀਸ ਥੋੜਾ, ਉਹ ਸਿਰ ਥੋੜਾ, ਕਿਉਂਕਿ ਅਸੀਂ ਜਿਸ ਮਾਲਕ ਨੂੰ, ਜਿਸ ਸਾਹਿਬ ਨੂੰ ਸੀਸ ਝੁਕਾ ਰਹੇ ਹਾਂ ਨਾ, ਉਹ ਸਰਬ ਕਲਾ ਸਮਰੱਥ ਹੈ। ਤੇ ਸੀਸ ਦੀ ਬੜੀ ਵੱਡੀ ਅਹਿਮੀਅਤ ਹੈ। ਸੀਸ ਝੁਕ ਜਾਵੇ ਤੇ ਗੁਲਾਮੀ ਦਾ ਵੀ ਪ੍ਰਤੀਕ ਹੈ। ਸਿਸ ਸੀਸ ਨਿਭ ਜਾਵੇ ਤੇ ਬੰਦਾ ਕਹਿੰਦਾ ਅਪਰਾਧੀ ਹੈ, ਪਰ ਜੇ ਕਿਤੇ ਸੱਚੇ ਸਤਿਗੁਰ ਅੱਗੇ ਸੀਸ ਨਿਭ ਜਾਵੇ ਤੇ ਗੁਰੂ ਮੇਰਾ ਕਹਿੰਦਾ ਹੈ ਸੀਸ ਮਾਲਕ ਦੇ ਘਰ ਪ੍ਰਵਾਨ ਹੋ ਗਿਆ। ਵੇਖੋ ਨਾ, ਕਦੀ ਕਲਗੀਧਰ ਸੱਚੇ ਪਾਤਸ਼ਾਹ ਨੂੰ ਸਿੱਖਾਂ ਸਵਾਲ ਕੀਤਾ, ਕਹਿੰਦੇ ਸਤਿਗੁਰੂ ਜੀ ਸਾਡੀ ਭਾਵਨਾ ਬਹੁਤ ਹੈ, ਸ਼ਰਧਾ ਬਹੁਤ ਹੈ, ਪਰ ਕੀ ਜ਼ਰੂਰੀ ਹੈ ਕਿ ਅਸੀਂ ਤੁਹਾਡੇ ਅੱਗੇ ਸੀਸ ਨਵਾਈਏ, ਮੱਥਾ ਟੇਕੀਏ? ਸਤਿਗੁਰੂ ਜੀ ਜ਼ਰੂਰੀ ਹੈ? ਨਾਲ ਸਵਾਲ ਕੀਤਾ, ਜੇ ਮੱਥਾ ਟੇਕਾਂਗੇ, ਮੱਥਾ ਟੇਕਣ ਨਾਲ ਕੀ ਹੋ ਜਾਣਾ? ਸੀਸ ਨਵਾਉਣ ਨਾਲ, ਮੱਥਾ ਟੇਕਣ ਨਾਲ ਕੀ ਹੋ ਜਾਣਾ? ਜੇ ਅਸੀਂ ਇਦਾਂ ਹੀ ਆ ਜਾਈਏ ਸਿੱਧੇ ਸਾਵੇਂ, ਬੜੇ ਲੋਕ ਐਸੇ ਆ ਜਿਹੜੇ ਮੱਥਾ ਟੇਕਣ ਤੋਂ ਗੁਰੇਜ਼ ਕਰਦੇ ਆ, ਗੋਲਕ ਨੂੰ ਹੱਥ ਜਿਹਾ ਲਾ ਕੇ ਸਿਰ ਨੂੰ ਲਾ ਲੈਣਾ। ਇਹ ਮੱਥਾ ਟੇਕਣਾ ਥੋੜਾ। ਘਰ ਜਾ ਕੇ ਪਤਾ ਕੀ ਕਹਿੰਦੇ ਵੀ ਅਸੀਂ ਮੱਥਾ ਟੇਕ ਕੇ ਆਏ। ਇਹ ਮੱਥਾ ਟੇਕਣਾ ਤੇ ਨਹੀਂ। ਮੱਥਾ ਟੇਕਣ ਦਾ ਮਤਲਬ ਹੈ ਜੀ, ਜਿਹਦਾ ਮੱਥਾ ਸਤਿਗੁਰਾਂ ਦੇ ਚਰਨਾਂ ਵਿੱਚ ਲੱਗ ਜਾਂਦਾ ਉਹਨੂੰ ਕਹਿੰਦੇ ਆ ਮੱਥਾ ਟੇਕਣਾ।
ਸੀਸ ਨਿਵਾਉਣਾ ਉਹਨੂੰ ਕਹਿੰਦੇ ਆ ਜਿਹਦਾ ਪੂਰਨ ਤੌਰ ਤੇ ਸੀਸ ਆਪਣੇ ਸਾਹਿਬ ਦੇ ਚਰਨਾਂ 'ਚ ਝੁਕ ਜਾਵੇ, ਨਿਭ ਜਾਵੇ, ਉਹਨੂੰ ਕਹਿੰਦੇ। ਚਲੋ ਜਿਹਨੂੰ ਕੋਈ ਲੱਤਾਂ ਦੀ ਪ੍ਰੋਬਲਮ ਹੈ, ਮਾਫ ਕਰਨਾ, ਸਾਡਾ ਗੁਰੂ ਐਡਾ ਸਮਰੱਥ ਹੈ। ਜਿਹਨੂੰ ਕੋਈ ਪ੍ਰੋਬਲਮ ਹੈ ਉਹ ਨਹੀਂ ਮੱਥਾ ਲਾ ਸਕਦਾ, ਉਹਦੀ ਗੱਲ ਕਰਦਾ। ਪਰ ਜਿਹੜੇ ਤੰਦਰੁਸਤ ਨੇ ਉਹ ਵੀ ਕਈ ਵਾਰੀ ਗੋਲਕ ਦੇ ਉੱਤੇ ਹੱਥ ਲਾ ਕੇ ਐ ਸਿਰ ਨੂੰ ਲਾ ਲੈਂਦੇ ਆ। ਗੱਲ ਕਰ ਰਿਹਾ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਅੱਗੇ ਸੀਸ ਨਿਵਾਉਣਾ, ਸੀਸ ਝੁਕਾਉਣਾ, ਕਿਉਂਕਿ ਜਿਹੜਾ ਸੀਸ ਨਹੀਂ ਝੁਕਦਾ ਮਾਲਕ ਕਹਿੰਦਾ ਵੱਢ ਦਿੱਤਾ। ਤੇ ਕਲਗੀਧਰ ਸੱਚੇ ਪਾਤਸ਼ਾਹ ਨੂੰ ਸਵਾਲ ਕੀਤਾ, ਸਾਹਿਬਾ ਕੀ ਫਾਇਦਾ ਹੈ ਮੱਥਾ ਟੇਕਣ ਦਾ? ਸਤਿਗੁਰਾਂ ਨੇ ਸਮਝਾਉਣ ਲਈ ਕਲਗੀਧਰ ਪਾਤਸ਼ਾਹ ਕਹਿੰਦੇ ਇੱਕ ਕਾਗਜ਼ ਲੈ ਕੇ ਆਓ ਸਾਫ਼, ਇੱਕ ਮੋਹਰ ਲੈ ਕੇ ਆਓ, ਮੋਹਰ ਲੈ ਕੇ ਆਓ। ਕਲਗੀਧਰ ਸੱਚੇ ਪਾਤਸ਼ਾਹ ਨੇ ਮੋਹਰ ਵਿਖਾਈ ਉਹਨਾਂ ਸਵਾਲ ਕਰਨ ਵਾਲੇ ਸਿੱਖਾਂ ਨੂੰ, ਕਹਿ ਦੇ ਅੱਖਰ, ਕਹਿੰਦੇ ਜੀ ਪੁੱਠੇ ਨੇ, ਤੁਸੀਂ ਕੋਈ ਵੀ ਮੋਹਰ ਚੁੱਕ ਕੇ ਵੇਖਿਓ ਉਹਦੇ ਅੱਖਰ ਪੁੱਠੇ ਹੁੰਦੇ ਆ। ਕੋਈ ਵੀ ਮੋਹਰ ਹੋਵੇ ਉਹਦੇ ਅੱਖਰ ਪੁੱਠੇ ਹੋਣ। ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਨੇ ਉਹ ਮੋਹਰ ਜਿਹੜੀ ਸ਼ਾਹੀ ਨਾਲ ਲਿਬੜੀ ਸੀ ਉਹਦੇ ਅੱਖਰ ਵਿਖਾਏ ਕਿ ਪੁੱਠੀ ਹੈ, ਪੁੱਠੇ ਨੇ, ਤੇ ਬਾਅਦ ਵਿੱਚ ਉਹ ਸਾਫ਼ ਕਾਗਜ਼ ਦੇ ਉੱਪਰ ਮੋਹਰ ਰੱਖ ਦਿੱਤੀ ਤੇ ਉਹਦੇ ਅੱਖਰ ਸਿੱਧੇ ਹੋ ਗਏ। ਸਤਿਗੁਰੂ ਜੀ ਕਹਿੰਦੇ ਤੁਹਾਡੇ ਸਵਾਲ ਦਾ ਇਹ ਜਵਾਬ ਹੈ। ਕਹਿੰਦੇ ਸਤਿਗੁਰੂ ਜੀ ਸਾਨੂੰ ਸਮਝ ਨਹੀਂ ਆਇਆ। ਤੇ ਕਲਗੀਧਰ ਪਾਤਸ਼ਾਹ ਕਹਿੰਦੇ ਮੱਥਾ ਟੇਕਣਾ ਐਵੇਂ ਆ ਜਿਵੇਂ ਕਿਸੇ ਦੀ ਕਿਸਮਤ ਤਕਦੀਰ ਦੇ ਅੱਖਰ ਪੁੱਠੇ ਹੋਏ ਹੋਣ, ਕਿਸੇ ਦੀ ਤਕਦੀਰ ਪੁੱਠੀ ਹੋਈ ਹੋਈ, ਕਿਸੇ ਦੇ ਲੇਖ ਪੁੱਠੇ ਹੋਏ ਹੋਣ, ਪਰ ਜਦੋਂ ਉਹ ਆਪਣਾ ਸੀਸ ਆਪਣੇ ਗੁਰੂ ਦੇ ਚਰਨਾਂ ਵਿੱਚ ਝੁਕਾਉਂਦਾ ਨਾ, ਤੇ ਇਸ ਮੋਹਰ ਦੀ ਤਰ੍ਹਾਂ ਗੁਰੂ ਕਿਰਪਾ ਕਰਕੇ ਉਹਦੇ ਮਾੜੇ ਤਕਦੀਰ ਤੇ ਮਾੜੇ ਲੇਖ ਵੀ ਸਿੱਧੇ ਕਰ ਸਿੱਧੇ ਕਰ। ਜਦੋਂ ਕੋਈ ਇਸ ਤਰੀਕੇ ਨਾਲ, ਏਡੀ ਭਾਵਨਾ ਨਾਲ, ਏਡੀ ਸ਼ਰਧਾ ਨਾਲ ਆਪਣੇ ਸਾਹਿਬ ਅੱਗੇ ਆ ਕੇ ਸੀਸ ਨਿਵਾਉਂਦਾ ਹੈ, ਉਹਦੇ ਤਕਦੀਰਾਂ ਸਿੱਧੀਆਂ ਹੋ ਜਾਂਦੀਆਂ, ਉਹਦੇ ਲੇਖ ਸਿੱਧੇ ਹੋ ਜਾਂਦੇ ਆ। ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਦੇ ਅੱਗੇ ਸੀਸ ਨਿਵਾਉਣ ਦੀ ਗੱਲ ਹੈ। ਜਿਹੜਾ ਝੁਕ ਗਿਆ ਉਹਨੇ ਬਹੁਤ ਕੁਝ ਪਾ ਲਿਆ, ਜਿਹੜਾ ਨਹੀਂ ਝੁਕਿਆ ਸੱਚ ਹੈ ਉਹ ਦੁਨੀਆ ਦੇ ਉੱਪਰ ਬੇੜਾ ਗਰਕ ਹੋ ਗਿਆ। ਇਸ ਲਈ ਮਾਲਕ ਅੱਗੇ ਝੁਕਣ ਦੀ ਗੱਲ ਗੁਰੂ ਅੰਗਦ ਦੇਵ ਪਾਤਸ਼ਾਹ ਕੀਤੀ ਹੈ ਤੇ ਸਾਹਿਬ ਕਹਿੰਦੇ ਜਿਹੜਾ ਸੀਸ ਨਹੀਂ ਝੁਕਦਾ ਉਹਨੂੰ ਵੱਢ ਦਿੱਤਾ ਜਾਵੇ। ਜੋ ਸਿਰ ਸਾਈਂ ਨਾ ਨਿਭੈ ਸੋ ਸਿਰ ਦੀਜੈ ਡਾਰ। ਫਿਰ ਅਗਲੀ ਗੱਲ ਸਾਡੇ ਸਰੀਰ ਦੀ ਕੀਤੀ, ਨਾਨਕ ਜਿਸ ਪਿੰਜਰ ਮੈਂ ਬਿਰਹਾ ਨਹੀਂ। ਹੇ ਨਾਨਕ, ਜਿਸ ਸਰੀਰ ਵਿੱਚ ਰੱਬ ਦੇ ਪ੍ਰਤੀ ਬਿਰਹੋ ਨਹੀਂ ਹੈ, ਵੈਰਾਗ ਨਹੀਂ ਹੈ, ਜਿਸ ਸਰੀਰ ਵਿੱਚ ਰੱਬ ਦੇ ਪ੍ਰਤੀ ਵੈਰਾਗ ਨਹੀਂ ਹੈ, ਜਿਸ ਪਿੰਜਰ ਮੈਂ ਬਿਰਹਾ ਨਹੀਂ, ਸੋ ਪਿੰਜਰ ਲੈ ਜਾਰ। ਸਤਿਗੁਰੂ ਜੀ ਕਹਿੰਦੇ ਉਸ ਸਰੀਰ ਨੂੰ ਸਾੜ ਦਿੱਤਾ ਜਾਵੇ ਜਿਸ ਪਿੰਜਰ ਵਿੱਚ ਰੱਬ ਦੀ ਯਾਦ ਨਹੀਂ ਹੈ, ਰੱਬ ਪ੍ਰਤੀ ਵੈਰਾਗ ਨਹੀਂ ਹੈ। ਸਭ ਕਹਿੰਦੇ ਉਹ ਸਰੀਰ ਸੜ ਜਾਏ ਤੇ ਭਲਾ ਹੈ, ਚੰਗਾ ਹੈ। ਉਹ ਸੀਸ ਵੱਢ ਦਿੱਤਾ ਜਾਵੇ ਤੇ ਚੰਗਾ ਹੈ, ਜਿਹੜਾ ਸੀਸ ਆਪਣੇ ਮਾਲਕ ਦੇ ਅੱਗੇ, ਆਪਣੇ ਸਾਹਿਬ ਦੇ ਅੱਗੇ ਨਹੀਂ ਝੁਕਦਾ। ਕੱਲੇ ਸੀਸ ਦੀ ਗੱਲ ਨਹੀਂ ਕੀਤੀ, ਕਦੀ ਬਾਣੀ ਪੜ੍ਹਿਓ, ਰੱਬੀ ਬਾਣੀ ਦੇ ਅੰਦਰ ਮੇਰੇ ਸਤਿਗੁਰਾਂ ਨੇ ਜੀਭ ਦੀ ਗੱਲ ਵੀ ਕੀਤੀ ਹੈ। ਸਭ ਕਹਿੰਦੇ ਰਸਨਾ ਜਪੈ ਨਾ ਨਾਮ ਤਿਲ ਤਿਲ ਕਰ ਕੱਟੀਐ। ਕਹਿੰਦੇ ਜਿਹੜੀ ਰਸਨਾ ਰੱਬ ਦਾ ਨਾਮ ਨਹੀਂ ਜਪਦੀ ਨਾ, ਉਹਨੂੰ ਤਿਲ ਤਿਲ ਕਰਕੇ, ਤਿਲ ਕਿੱਡਾ ਕੁ ਹੁੰਦਾ, ਬਹੁਤ ਛੋਟਾ, ਤਿਲ ਤਿਲ ਕਰਕੇ ਉਸ ਰਸਨਾ ਨੂੰ ਕੱਟ ਦਿੱਤਾ ਜਾਵੇ, ਕਿਉਂਕਿ ਇਹ ਲੱਗੀ ਕੋਈ ਰਸਨਾ ਉਹਨਾਂ ਲੋਕਾਂ ਦੀ ਕਿਸੇ ਵੀ ਅਰਥ ਨਹੀਂ। ਹਿਸਾਬ ਲਾਓ, ਸਾਨੂੰ ਸਤਿਗੁਰੂ ਜੀ ਇਹ ਗੱਲ ਸਮਝਾ ਰਹੇ ਆ ਵੀ ਸਾਡੀ ਲੱਗੀ ਹੋਈ ਇਹ ਰਸਨਾ, ਇਹ ਚਮੜੇ ਦੀ ਜੀਭ ਜਿਹੜੀ ਹੈ ਨਾ, ਮਾਸ ਦੀ ਜੀਭ ਜਿਹੜੀ ਹੈ, ਇਹ ਕਿਸੇ ਵੀ ਅਰਥ ਨਹੀਂ, ਕਿਉਂਕਿ ਦਿਨ ਰਾਤ ਇਹਦੇ ਨਾਲ ਸਵਾਦ ਚੱਖਦੇ ਫਿਰਦੇ ਆ। ਇਹ ਰਸਨਾ ਤੂੰ ਅਨਰਸ ਰਾਚ ਰਖੀ ਤੇਰੀ ਪਿਆਸ ਨਾ ਜਾਏ। ਦਿਨ ਰਾਤ ਚੱਖਦੇ, ਦਿਨ ਰਾਤ ਇਸ ਰਸਨਾ ਨਾਲ ਬੋਲ ਰਹੇ ਆ, ਪਰ ਇਸ ਰਸਨਾ ਤੇ ਵਸਿਆ ਨਹੀਂ। ਵਾਹਿਗੁਰੂ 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 ਵਾਹਿਗੁਰੂ। ਤੇ ਸਭ ਕਹਿੰਦੇ ਜੇ ਨਹੀਂ ਵਸਿਆ ਤੇ ਫਿਰ ਕੱਟ ਦੇ, ਤੇ ਕੱਟੀ ਛੋਟੀ ਛੋਟੀ ਕਰਕੇ ਕਿ ਕੱਟਣ ਲੱਗਿਆਂ ਵੀ ਅਹਿਸਾਸ ਹੋਵੇ ਵੀ ਕਿਉਂ ਕੱਟੀ ਜਾ ਰਹੀ ਹੈ, ਇਹਦਾ ਕਾਰਨ ਕੀ ਕੱਟਣ ਦਾ ਅਹਿਸਾਸ ਹੀ ਤਾਂ ਹੋਏਗਾ। ਜੇ ਇੱਕੋ ਝਟਕੇ 'ਚ ਕੱਟ ਦਿੱਤੀ ਫਿਰ ਅਹਿਸਾਸ ਤੇ ਨਾ ਨਾ ਹੋਇਆ। ਅਹਿਸਾਸ ਹੀ ਤਾਂ ਹੋਣਾ। ਕੱਟਣ ਦਾ ਮਤਲਬ ਇਸ ਕਾਰੇ ਨੇ ਸਤਿਗੁਰੂ ਵੀ ਤੈਨੂੰ ਆਪਣੇ ਆਪ ਕੋਈ ਸ਼ਰਮ ਆਵੇਗੀ ਵੀ ਰਸਨਾ ਕਿਉਂ ਦਿੱਤੀ ਸੀ, ਨਾਮ ਜਪਣ ਲਈ ਦਿੱਤੀ ਸੀ, ਬਾਣੀ ਪੜ੍ਹਨ ਲਈ ਦਿੱਤੀ ਸੀ ਰਸਨਾ, ਪਰ ਨਹੀਂ ਇਹਦੇ ਨਾਲ ਨਹੀਂ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਜਿਸ ਅੱਗੇ ਕੁੱਲ ਜਹਾਨ ਕੁੱਲ ਆਲਮ ਝੁਕ ਰਿਹਾ ਹੈ, ਉਸ ਮਾਲਕ ਅੱਗੇ ਆਪਣਾ ਸੀਸ ਨਵਾਓ, ਉਸ ਮਾਲਕ ਅੱਗੇ ਸੀਸ ਝੁਕਾ। ਤੇ ਸੀਸ ਝੁਕਾਉਣ ਨਾਲ, ਕਿਉਂਕਿ ਅਸੀਂ ਲੋਕ ਪ੍ਰੋਫਿਟ ਚਾਹੁੰਦੇ ਹਾਂ, ਅਸੀਂ ਲਾਭ ਚਾਹੁੰਦੇ ਹਾਂ, ਹਰੇਕ ਚੀਜ਼ ਚੋਂ ਅਸੀਂ ਆਪਣਾ ਪ੍ਰੋਫਿਟ, ਹਰੇਕ ਚੀਜ਼ ਚੋਂ ਆਪਣਾ ਲਾਭ ਚਾਹੁੰਦੇ ਹਾਂ। ਤੇ ਮੇਰਾ ਸਤਿਗੁਰੂ ਜੀ ਕਹਿੰਦੇ ਜੇ ਸੀਸ ਨਿਵਾਏਗਾ ਇੱਥੋਂ ਵੀ ਲਾਭ ਮਿਲੇਗਾ। ਤੇ ਲਾਭ ਕਿੱਡਾ ਵੱਡਾ ਹੈ, ਜੋ ਤਕਦੀਰ ਵੇਖੋ ਨਾ, ਹੱਥ ਵੇਖਣ ਵਾਲਾ ਕਹਿੰਦਾ ਤੁਹਾਡੀ ਲਕੀਰ ਵਿੱਚ ਨਹੀਂ ਲਿਖਿਆ, ਤੁਹਾਡੀ ਤਕਦੀਰ ਵਿੱਚ ਨਹੀਂ ਲਿਖਿਆ। ਤੇ ਮੇਰਾ ਸਤਿਗੁਰ ਉਹਨਾਂ ਦੀ ਤਕਦੀਰ ਵਿੱਚ, ਉਹਨਾਂ ਦੀ ਲਕੀਰ ਵਿੱਚ ਇਹ ਸਭ ਕੁਝ ਲਿਖ ਦਿੰਦਾ ਹੈ ਜਦੋਂ ਕਿਸੇ ਦਾ ਮੱਥਾ ਆਪਣੇ ਸਤਿਗੁਰ ਅੱਗੇ ਝੁਕ ਜਾਂਦਾ ਹੈ, ਕਿਉਂਕਿ ਲੈਣ ਵਾਲਿਆਂ ਬੜਾ ਕੁਝ ਲਿਆ।
ਸਤਿਗੁਰੂ ਦੇ ਦਰ ਤੇ ਕੋਈ ਮਾਈ ਆਈ ਤੇ ਲੋਕਾਂ ਕਹਿ ਦਿੱਤਾ ਵੀ ਤੇਰੀ ਤਕਦੀਰ 'ਚ ਨਹੀਂ ਕਿ ਪੁੱਤਰ ਮਿਲੇ। ਵੇਖੋ ਨਾ ਬਾਬਾ ਆਦਮ ਵਰਗੇ, ਬਾਬਾ ਆਦਮ ਵਰਗੇ ਜਿਨ੍ਹਾਂ ਦੀ ਉਮਰ ਬਜ਼ੁਰਗ ਹੋ ਗਈ ਸੀ, ਬੜੀਆਂ ਥਾਵਾਂ ਤੇ ਬੜੀਆਂ ਜਗ੍ਹਾ ਤੇ ਨੱਕ ਰਗੜੇ, ਮੱਥੇ ਰਗੜੇ, ਧਾਗੇ ਤਵੀਤਾਂ ਵਾਲੇ ਬਾਬਿਆਂ ਕੋਲ ਵੀ ਗਏ, ਪਰ ਗੱਲ ਨਾ ਬਣੀ। ਅਖੀਰ ਗੁਰੂ ਰਾਮਦਾਸ ਮਹਾਰਾਜ ਜੀ ਦੇ ਚਰਨਾਂ 'ਚ ਆਏ, ਸੇਵਾ ਕੀਤੀ। ਇੱਕ ਦਿਨ ਬਹੁਤ ਜ਼ਿਆਦਾ ਠੰਡ ਪੈਂਦੀ ਸੀ ਤੇ ਬਾਬੇ ਆਦਮ ਨੇ ਆਪਣੇ ਜੋ ਲੱਕੜਾਂ ਇਕੱਠੀਆਂ ਕੀਤੀਆਂ ਸਨ ਉਹ ਬਾਲ ਕੇ ਅੰਗੀਠੀਆਂ ਸੰਗਤ ਨੂੰ ਨਿੱਘ ਦਿੱਤਾ ਰਾਤ। ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਅੰਮ੍ਰਿਤ ਵੇਲੇ ਜਦੋਂ ਸਰੋਵਰ ਦੇ ਕੰਢੇ ਤੋਂ ਲੰਘੇ, ਤੱਕਿਆ ਤੇ ਸਭਾ ਪੁੱਛਿਆ, ਅੱਗ ਕਿੰਨੇ ਬਾਲੀ? ਕਹਿੰਦੇ ਜੀ ਬਾਬਾ ਆਦਮ। ਬੁਲਾਇਆ ਗਿਆ, ਮੰਗੋ ਕੀ ਮੰਗਦੇ ਹੋ? ਕਿਆ ਸਤਿਗੁਰੂ ਸਿੱਖੀ ਦਾ ਦਾਨ। ਕਹਿੰਦੇ ਜੋ ਮੰਗੇਗਾ ਮਿਲੇਗਾ। ਸਤਿਗੁਰੂ ਜੀ ਕਹਿੰਦੇ ਘਰੇ ਚਲਾ ਜਾ। ਘਰੇ ਚਲਾ ਗਿਆ। ਘਰ ਵਾਲੀ ਨੇ ਪੁੱਛਿਆ, ਘਰ ਵਾਲੀ ਨੇ ਪੁੱਛਿਆ ਕਿ ਸਤਿਗੁਰਾਂ ਨੇ ਬੁਲਾਇਆ ਸੀ ਗੁਰੂ ਰਾਮਦਾਸ ਮਹਾਰਾਜ ਨੇ, ਮੰਗਿਆ ਨਹੀਂ ਕੁਝ? ਤੇ ਕਿਹਾ ਨਹੀਂ, ਮੈਂ ਕੁਝ ਮੰਗਿਆ ਨਹੀਂ, ਮੈਂ ਸਿੱਖੀ ਦਾ ਦਾਨ ਮੰਗਿਆ। ਪਰ ਸਤਿਗੁਰਾਂ ਨੇ ਕਿਹਾ ਜੋ ਮੰਗਣਾ ਹੈ ਮੰਗ ਲੈ, ਅੱਜ ਦਾ ਦਿਨ ਦਿੱਤਾ, ਕਿਉਂਕਿ ਸਤਿਗੁਰੂ ਜਾਣਦੇ ਸਨ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ। ਜਦੋਂ ਘਰੇ ਗਏ ਤੇ ਘਰ ਵਾਲੀ ਕਹਿੰਦੀ ਏ ਤੂੰ ਪੁੱਤਰ ਮੰਗ ਲੈਣਾ ਸੀ, ਇੰਨੇ ਸਮਿਆਂ ਤੋਂ ਤਾਨੇ ਸਹਿੰਦੀ ਆਈਆਂ, ਬਾਂਝ ਬਾਂਝ ਦੇ ਤਾਨੇ, ਤੇ ਅੱਜ ਗੁਰੂ ਰਾਮਦਾਸ ਮਹਾਰਾਜ ਉੱਠੇ ਸਨ ਤੇ ਮੰਗ ਲੈਣਾ ਸੀ ਪੁੱਤਰ। ਤੇ ਕਹਿੰਦਾ ਮੈਨੂੰ ਸ਼ਰਮ ਆ ਗਈ ਵੀ ਇੰਨੀ ਬਜ਼ੁਰਗ ਉਮਰ 'ਚ ਮੈਂ ਪੁੱਤਰ ਮੰਗਦਾ, ਮੈਂ ਔਲਾਦ ਮੰਗਦਾ, ਚੰਗਾ ਲੱਗਦਾ? ਲੋਕ ਕੀ ਕਹਿੰਦੇ? ਤੇ ਘਰ ਵਾਲੀ ਕਹਿੰਦੀ ਏ ਕੱਲ ਮੈਨੂੰ ਨਾਲ ਲੈ ਕੇ ਚੱਲਿਓ। ਅਗਲੇ ਦਿਨ ਗਏ ਤੇ ਸਤਿਗੁਰਾਂ ਨੇ ਫਿਰ ਸਵਾਲ ਕੀਤਾ, ਬਾਬਾ ਆਦਮ ਜੋ ਮੰਗੇਗਾ ਮੰਗ ਲੈ ਮਿਲੇਗਾ। ਤੇ ਹੱਥ ਜੋੜ ਕੇ ਕਿਹਾ ਸਤਿਗੁਰੂ ਜੀ ਸਿੱਖੀ ਦੀ ਦਾਤ ਬਖਸ਼ਿਸ਼ ਕਰੋ। ਤੇ ਘਰ ਵਾਲੀ ਹੱਥ ਜੋੜ ਕੇ ਕਹਿੰਦੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਇਹ ਭੋਲੇ ਨੇ, ਪਰ ਮੈਂ ਝੋਲੀ ਅੱਡ ਕੇ ਆਪ ਤੋਂ ਪੁੱਤਰ ਦੀ ਦਾਤ ਮੰਗਦੀ ਆਂ, ਬੜਾ ਲੰਮਾ ਸਮਾਂ ਹੋ ਗਿਆ ਤਾਨੇ ਸਹਿੰਦੀ ਨੂੰ ਅੱਜ ਤੱਕ ਔਲਾਦ ਨਹੀਂ ਸੀ ਤੇ ਲੋਕ ਮੈਨੂੰ ਬਾਂਝ ਬਾਂਝ ਕਹਿੰਦੇ ਆ, ਸਤਿਗੁਰੂ ਕਿਰਪਾ ਕਰ ਮੇਰੀ ਝੋਲੀ ਭਰ। ਸਤਿਗੁਰਾਂ ਨੇ ਵੇਖਿਆ ਜੋ ਇਤਿਹਾਸ ਲਿਖਦਾ, ਕਹਿੰਦੇ ਤੇਰੀ ਸਤਿਗੁਰੂ ਜੀ ਕਹਿੰਦੇ ਕਿਸਮਤ 'ਚ ਨਹੀਂ ਲਿਖਿਆ। ਤੇ ਮੰਗਣ ਵਾਲੇ ਜਦੋਂ ਮੰਗਦੇ ਹੁੰਦੇ ਆ ਨਾ, ਮੰਗਣ ਵਾਲੇ ਦੀ ਭਾਵਨਾ ਬੜੀ ਵੱਡੀ ਹੁੰਦੀ ਹੈ। ਤੇ ਕਿਹਾ ਸਤਿਗੁਰੂ ਜੀ ਲਿਖਣ ਵਾਲਾ ਕੌਣ ਹੈ?
ਲਿਖਣ ਵਾਲੇ ਵੀ ਤੇ ਤੁਸੀਂ ਹੋ ਨਾ। ਜੇ ਪਹਿਲਾਂ ਨਹੀਂ ਲਿਖਿਆ ਤੇ ਫਿਰ ਹੁਣ ਲਿਖ ਦਿਓ, ਲਿਖਣਾ ਵੀ ਤਾਂ ਤੁਸੀਂ ਹੈ ਨਾ। ਜੇ ਪਹਿਲਾਂ ਨਹੀਂ ਲਿਖਿਆ ਤੇ ਹੁਣ ਲਿਖ ਦਿਓ। ਤੇ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਤੁਸੀਂ ਲਿਖਾਰੀ ਹੋ, ਤੁਸੀਂ ਲਿਖਣ ਵਾਲੇ ਹੋ। ਜਿਹੜੇ ਬੰਦੇ ਸਤਿਗੁਰੂ ਦੇ ਅੱਗੇ ਝੁਕ ਜਾਂਦੇ ਆ, ਨਿਭ ਜਾਂਦੇ ਆ, ਜਿਨ੍ਹਾਂ ਦੀ ਤਕਦੀਰ 'ਚ ਨਹੀਂ ਕੁਝ ਲਿਖਿਆ, ਮੇਰਾ ਮਾਲਕ ਫਿਰ ਉਹਨਾਂ ਦੀ ਤਕਦੀਰ 'ਚ ਲਿਖ ਦਿੰਦਾ ਹੈ। ਜਿਹੜੇ ਝੁਕ ਜਾਂਦੇ, ਕਿਉਂਕਿ ਇੱਥੇ ਲਿਖਿਆ ਜਾਂਦਾ। ਲਿਖਾਉਣ ਵਾਲੇ ਅਸੀਂ ਜੇ ਹੋਈਏ ਤਾਂ। ਉਹਨੇ ਕਿਹਾ ਸਤਿਗੁਰੂ ਲਿਖਣਾ ਕਿੰਨੇ ਆ? ਤੁਸੀਂ ਲਿਖਣਾ ਨਾ। ਲਿਖਾਉਣ ਵਾਲੇ ਵੀ ਤੁਸੀਂ ਤੇ ਮਿਟਾਉਣ ਵਾਲੇ ਵੀ ਤੁਸੀਂ ਹੋ। ਕਿਰਪਾ ਕਰੋ ਜੇ ਪਹਿਲਾਂ ਨਹੀਂ ਲਿਖਿਆ ਤੇ ਹੁਣ ਲਿਖ ਲਓ। ਇਸ ਲਈ ਉਸ ਮਾਲਕ ਅੱਗੇ ਨਿਭੀਏ ਜਿਹਦੇ ਅੱਗੇ ਪੱਤੇ ਵੀ ਝੁਕਦੇ ਆ, ਜਿਹਨੂੰ ਪੱਤੇ ਵੀ ਗਾਉਂਦੇ ਆ। ਪੜ੍ਹਦੇ ਹੋ ਨਾ, ਚੱਕਰ ਚੇਨ ਅਰ ਬਰਨ ਜਾਤ ਅਰ ਪਾਤ ਨਹਿਨ ਜੇ ਰੂਪ ਰੰਗ ਅਰ ਰੇਖ ਭੇਖ ਕੋ ਕਹਿ ਨ ਸਕਤ ਕੇ ਚਲ ਮੂਰਤਨ ਭਾਉ ਪ੍ਰਕਾਸ਼ ਮਤੋਜ ਕਹੀਜੈ ਕੋਟ ਇੰਦਰ ਇੰਦਰਾਨ ਸ਼ਾਹੋ ਸ਼ਹਾਨ ਗਨੀਜੈ ਤ੍ਰਿਭਵਨ ਮਹੀਪ ਸੁਰ ਨਰ ਆਸੁਰ। ਦੇਵਤੇ ਵੀ ਤੇ ਦੈਂਤ ਵੀ, ਸੁਰ ਨਰ ਆਸੁਰ ਨੇਤ ਨੇਤ ਬੰਤਰਨ ਕਹਿਤ ਤਵ ਸਰਵ ਨਾਮ ਕਥਾ ਕਵਨ ਨਾਮ ਕਰਮ ਕਰਮ ਵਰਨਤ ਸੁਮਤ। ਕਹਿੰਦੇ ਹਨ ਉਸ ਮਾਲਕ ਅੱਗੇ, ਉਸ ਕਰਤਾਰ ਅੱਗੇ, ਉਸ ਸਾਹਿਬ ਅੱਗੇ ਝੁਕ ਸੀਸ ਨਿਵਾ, ਜਿਹਨੂੰ ਵਨ ਤਰਨ ਵੀ ਧਿਆਰਿਆ। ਭਾਵ ਕਿ ਵਨ ਵੀ ਤ੍ਰਿਨ ਮਤਲਬ ਘਾਹ ਦੇ ਤਿਨਕੇ ਵੀ ਜਪ ਰਹੇ ਨੇ, ਧਿਆਰੇ। ਇਸ ਕਰਕੇ ਉਸ ਮਾਲਕ ਨੂੰ ਧਿਆਮ ਤੋਜ ਕਹੀਜੈ ਕੋਟ ਇੰਦਰ ਇੰਦਰਾਨ ਸ਼ਾਹੋ ਸ਼ਹਾਨ ਗਨੀਜੈ ਤ੍ਰਿਭਵਨ ਮਹੀਪ ਸੁਰ ਨਰ ਆਸੁਰ ਨੇਤ ਨੇਤ ਬਨ ਤਰਨ ਕਹਿਤ ਤਵ ਸਰਬ ਨਾਮ ਕਥੈ ਕਵਨ ਕਰਮ ਨਾਮ ਵਰਨਤ ਸੁਮਤ। ਕਹਿੰਦੇ ਉਸ ਮਾਲਕ ਨੂੰ ਧਿਆ, ਉਸ ਕਰਤਾਰ ਨੂੰ ਧਿਆ, ਜਿਸ ਅੱਗੇ ਸਾਰੇ ਨਿਵਰੇ ਨੇ ਤੇ ਸਾਰੇ ਉਹਨੂੰ ਗਾਰੇ ਨੇ। ਗਾਵਣ ਤੁਧਨੋ ਪਵਨ ਪਾਣੀ ਬੈਸੰਤਰ। ਵੇਖੋ ਨਾ, ਪੌਣ ਵੀ ਗਾ ਰਹੀ ਹੈ, ਹਵਾ ਵੀ ਗਾ ਰਹੀ ਹੈ, ਉਹਨੂੰ ਪਾਣੀ ਵੀ ਗਾ ਰਿਹਾ ਹੈ, ਉਹਨੂੰ ਆਕਾਸ਼ ਵੀ ਗਾ ਰਿਹਾ, ਉਹਨੂੰ ਧਰਤੀ ਵੀ ਗਾ ਰਹੀ ਹੈ, ਪੌਦੇ ਵੀ ਗਾ ਰਹੇ ਆ। ਤੇ ਜਿਸ ਅੱਗੇ ਸਾਰੇ ਨਿਭਦੇ ਆ ਨਾ, ਉਸ ਅੱਗੇ ਤੂੰ ਵੀ ਨਿਭ ਜਾ। ਸਤਿਗੁਰੂ ਜੀ ਕਹਿ ਰਿਹਾ, ਹਰ ਜੇਠ ਜੁੜੰਦਾ ਲੋੜੀਆ ਜਿਸ ਅੱਗੇ ਸਭ ਨਿਵਾਨਾ, ਹਰ ਸੱਜਣ ਦਾਵਣ ਲੱਗਿਆ ਕਿਸੇ ਨਾ ਦੇਈ ਬਾਨਾ। ਕਹਿੰਦੇ ਜਿਹੜੇ ਉਸ ਮਾਲਕ ਦੇ, ਕਰਤਾਰ ਦੇ, ਸਾਹਿਬ ਦੇ ਸੱਜਣ ਬਣ ਗਏ ਨਾ, ਤੇ ਫਿਰ ਜਮਦੂਤ ਉਹਨਾਂ ਦੇ ਨੇੜੇ ਨਹੀਂ ਜਾਂਦੇ, ਕਿਸੇ ਨਾ ਦੇਈ ਬੰਨ। ਫਿਰ ਕਹਿੰਦੇ ਉਹ ਜਮਦੂਤ ਉਹਨਾਂ ਨੂੰ ਬੰਨਦੇ ਨਹੀਂ, ਉਹਨਾਂ ਦੇ ਨੇੜੇ ਨਹੀਂ ਜਾਂਦੇ। ਸਤਿਗੁਰਾਂ ਨੇ ਕਿਹਾ ਨਾ, ਮੇਰੀ ਬੰਨ ਦੀ ਭਗਤ ਛਡਾਵੈ, ਬੰਦ ਹੈ ਭਗਤ ਰਾ ਛੁੱਟੈ ਮੋਹਿ। ਉਹਨਾਂ ਦੇ ਲਾਗੇ ਨਹੀਂ ਫਿਰ ਜਮਦੂਤ ਢੁਕਦੇ। ਮਾਨਕ ਮੋਤੀ ਨਾਮ ਪ੍ਰਭ ਲੱਗੈ ਨਾਹੀ ਸੰਨ। ਸਭ ਤੋਂ ਕੀਮਤੀ ਨਾਮ ਹੈ ਤੇ ਨਾਮ ਚੁਰਾਇਆ ਨਹੀਂ ਜਾ ਸਕਦਾ। ਦੁਨੀਆ ਦੀ ਹਰੇਕ ਚੀਜ਼ ਚੁਰਾਈ, ਮੋਤੀ ਹੀਰਾ ਕਿਸੇ ਕੋਲ ਵੀ ਹੈ ਉਹ ਚੁਰਾਇਆ ਜਾ ਸਕਦਾ, ਸੋਨਾ ਪੈਸਾ ਸਭ ਚੁਰਾਇਆ ਜਾ ਸਕਦਾ, ਪਰ ਨਹੀਂ ਚੁਰਾਇਆ ਜਾ ਸਕਦਾ ਤੇ ਨਾਮ। ਸਤਿਗੁਰੂ ਜੀ ਕਹਿੰਦੇ ਆ, ਜਲ ਨਹੀਂ ਡੂਬੈ ਤਸਕਰ ਨਹੀਂ ਲੈਵੈ ਭਾ ਨ ਸਕੈ ਜਾਲੇ। ਜਲ ਨਹੀਂ ਡੋਬ ਸਕਦਾ, ਚੋਰ ਨਹੀਂ ਚੁਰਾ ਸਕਦਾ ਤੇ ਅੱਗ ਨਹੀਂ ਸਾੜ ਸਕਦੀ। ਕਿਹਨੂੰ? ਨਾਮ ਨੂੰ। ਕਿਉਂਕਿ ਉਦੋਂ ਪਹਿਲਾਂ ਕਿਹਾ ਗੁਰ ਕਾ ਸ਼ਬਦ ਬਸੈ ਜੀ ਨਾਲੇ, ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ ਭਾ ਨ ਸਕੈ ਜਲ। ਜਿਨ੍ਹਾਂ ਦੇ ਹਿਰਦੇ 'ਚ ਗੁਰੂ ਦਾ ਸ਼ਬਦ ਵਸ ਗਿਆ, ਉਹਨੂੰ ਜਲ ਡੋਬ ਨਹੀਂ ਸਕਦਾ, ਅੱਗ ਸਾੜ ਨਹੀਂ ਸਕਦੀ, ਚੋਰ ਚੁਰਾ ਨਹੀਂ ਸਕਦਾ। ਤੇ ਮੇਰੇ ਸਤਿਗੁਰੂ ਜੀ ਕਹਿੰਦੇ ਐਸਾ ਨਾਮ ਹੈ ਜਿਹੜਾ ਚੁਰਾਇਆ ਨਹੀਂ ਜਾ ਸਕਦਾ, ਉਹਨੂੰ ਲੱਗਾ ਨਹੀਂ ਸੰਨ, ਕਿਉਂਕਿ ਚੋਰ ਸੰਨ ਲਾ ਕੇ ਹੀ ਚੋਰੀ ਕਰਦਾ। ਚੋਰ ਜਿਹੜਾ ਸੰਨ ਲਾ ਕੇ ਚੋਰੀ ਕਰਦਾ। ਰੰਗ ਸਭੈ ਨਾਰਾਇਣ ਜੇਤੇ ਮਨ ਭਵਨ। ਰੰਗ ਸਭੈ ਨਾਰਾਇਣ ਦਾ ਮਤਲਬ ਹੈ ਕੌਤਕ। ਰੰਗ ਦਾ ਮੀਜ਼ ਰੰਗ ਨਹੀਂ ਗੇ ਵੀ ਆ ਜਿਹੜੇ ਰੰਗ ਅਸੀਂ ਪਾਈ ਫਿਰਦੇ ਆ ਕੱਪੜਿਆਂ ਦੇ ਰੰਗ। ਤੇ ਜਦੋਂ ਗੱਲ ਹੁੰਦੀ ਅਸੀਂ ਵੀ ਕਹਿ ਦਿੰਦੇ ਆ, ਦੂਜੇ ਲੋਕ ਕਹਿ ਦਿੰਦੇ ਆ ਨਾ, ਕੀ ਕਹਿੰਦੇ ਆ, ਜਦੋਂ ਕੋਈ ਪੱਗ ਹੋਰ ਬੰਨੀ ਹੋਵੇ, ਕੱਪੜਾ ਹੋਰ ਪਾਇਆ ਹੋਵੇ ਬੇਪੱਦਾ ਜਿਹਾ ਹਨਾ, ਤੇ ਬੰਦਾ ਕਹਿ ਦਿੰਦਾ ਵੀ ਆਹ ਕੀ ਬੰਨਿਆ ਤੂੰ ਸਿਰ ਤੇ। ਵੇਖੋ ਨਾ, ਕਈ ਚੁੰਨੀਆਂ ਵਲੇਟੀ ਫਿਰਦੇ ਹੁੰਦੇ ਆ, ਕਈ ਹੋਰ ਤਰ੍ਹਾਂ ਦੇ ਕੱਪੜੇ। ਹੁਣ ਜਦੋਂ ਉਹਨੂੰ ਕਹਿ ਦਈਏ ਤੇ ਉਹ ਅੱਗੋਂ ਪਤਾ ਕੀ ਕਹਿੰਦਾ, ਰੰਗ ਸਭੈ ਨਾਰਾਇਣ ਹੈ ਜੇਤੇ ਮਨ ਭਵਨ। ਪਰ ਇਹ ਇਹਦਾ ਅਰਥ ਇਹ ਨਹੀਂ ਹੈ, ਇਹਦਾ ਅਰਥ ਹੈ ਰੰਗ ਸਭੈ ਨਾਰਾਇਣ, ਜਿੰਨੇ ਇਹ ਕੌਤਕ ਨੇ ਨਾਰਾਇਣ ਦੇ ਮਾਲਕ ਦੇ, ਇਹ ਸਾਰੇ ਉਸ ਤੇ ਕੀਤੇ ਹੋਏ ਨੇ, ਉਸ ਕਰਤਾਰ ਦੇ ਕੀਤੇ ਹੋਏ ਆ। ਆਪੇ ਹਰ ਇੱਕ ਰੰਗ ਹੈ, ਆਪੇ ਬਹੁ ਰੰਗੀ, ਜੋ ਤਿਸ ਭਾਵੈ ਨਾਨਕਾ ਸਾਈ ਗੱਲ ਚੰਗੀ। ਉਹਨਾਂ ਕੌਤਕਾਂ ਦੀ ਗੱਲ ਵੀ ਇਹ ਸਾਰੇ ਕੌਤਕ ਰੱਬ ਦੇ ਕੀਤੇ ਆ, ਨਾ ਕਿ ਆ ਸੰਸਾਰੀ ਰੰਗਾਂ ਦੀ ਗੱਲ। ਰੰਗ ਸਭੈ ਨਾਰਾਇਣ ਹੈ ਜੇਤੇ ਮਨ ਭਵਨ, ਜਿਵੇਂ ਉਸ ਮਾਲਕ ਨੂੰ ਭਾਉਂਦਾ ਉਵੇਂ ਕਰ ਰਿਹਾ। ਜੋ ਕਰ ਲੋੜੇ ਸੋ ਕਰੇ ਸੋਈ ਜੀ ਕਰਾਨਾ। ਜੋ ਗਰੀਬ ਪਰਮਾਤਮਾ ਨੂੰ ਲੋੜਦਾ, ਭਾਵ ਕੀ ਚੰਗਾ ਲੱਗਦਾ, ਉਹੀ ਉਹ ਕਰਦਾ ਹੈ, ਉਹੀ ਉਹਦੀ ਮਰਜ਼ੀ ਕਾ, ਕੋਈ ਦੂਜਾ ਉਹਦੀ ਮਰਜ਼ੀ ਦੇ ਖਿਲਾਫ ਨਹੀਂ ਚੱਲ ਸਕਦਾ। ਜੋ ਪ੍ਰਭ ਕੀਤੇ ਆਪਣੇ ਸੇਈ ਕਹੀਐ ਧੰਨ। ਜਿਨ੍ਹਾਂ ਨੂੰ ਰੱਬ ਨੇ ਆਪਣੇ ਬਣਾ ਲਿਆ ਨਾ, ਦੁਨੀਆ ਅੱਜ ਵੀ ਉਹਨਾਂ ਨੂੰ ਕਹਿ ਰਹੀ ਹੈ ਧੰਨ ਹੋ ਤੁਸੀਂ, ਤੇ ਆਉਣ ਵਾਲੇ ਸਮੇਂ 'ਚ ਵੀ ਕਹੇਗੀ ਧੰਨ ਹੋ ਤੁਸੀਂ, ਕਿਉਂਕਿ ਜਿਨ੍ਹਾਂ ਨੂੰ ਰੱਬ ਨੇ ਆਪਣੇ ਬਣਾ ਲਿਆ। ਭਗਤ ਕਬੀਰ ਨੂੰ ਆਪਣਾ ਬਣਾਇਆ ਤੇ ਲੋਕ ਅੱਜ ਤੱਕ ਕਹਿੰਦੇ ਆ ਨਾ ਧੰਨ ਬਾਬਾ ਭਗਤ ਕਬੀਰ ਸਾਹਿਬ, ਉਹਨਾਂ ਦੀ ਉਸਤਤ ਹੋ ਰਹੀ ਹੈ। ਭਗਤ ਰਵਿਦਾਸ ਸਾਹਿਬ ਦੀ ਉਸਤਤ ਹੋ ਰਹੀ ਹੈ। ਜਿਨ੍ਹਾਂ ਨੂੰ ਆਪਣੇ ਬਣਾਇਆ ਉਹਨਾਂ ਨੂੰ ਲੋਕ ਵੀ ਕਹਿੰਦੇ ਆ ਧੰਨ। ਗੁਰੂ ਅਮਰਦਾਸ ਮਹਾਰਾਜ ਨੇ ਆਪਣਾ ਬਣਾਇਆ ਭਾਈ ਜੇਠੇ ਨੂੰ ਤੇ ਲੋਕ ਕਹਿ ਉੱਠੇ ਧੰਨ ਧੰਨ ਰਾਮਦਾਸ ਗੁਰ ਜਿਨ ਸਿਰ ਆਤਮਾ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੈ ਧਾਰਿਆ। ਕਿਆ ਨਾ ਜੀ ਧੰਨ, ਉਹਨਾਂ ਨੂੰ ਧੰਨ ਕਿਹਾ, ਉਹਨਾਂ ਨੂੰ ਧੰਨਤਾ ਦੇ ਪਾਤਰ ਹੋ ਗਏ ਜੀ ਉਹ, ਜਿਨ੍ਹਾਂ ਨੂੰ ਕਰਤਾਰ ਨੇ ਆਪਣੇ ਬਣਾ ਲਿਆ। ਇਸ ਲਈ ਸਤਿਗੁਰੂ ਜੀ ਕਹਿੰਦੇ ਆ, ਆਪਣ ਲੀਆਂ ਜੇ ਮਿਲੈ ਵਿਛੜ ਕਿਉਂ ਰਵਾਨਾ। ਜੇ ਆਪਣਾ ਕੀ ਲਿਆ ਹੋਇਆ ਮਿਲ ਜਾਂਦਾ ਤੇ ਫਿਰ ਵਿਛੜ ਕੇ ਅਸੀਂ ਰੋਂਦੇ ਨਾ, ਵਿਛੜ ਕੇ ਅਸੀਂ ਰੋਂਦੇ ਨਾ, ਕਿਉਂਕਿ ਅਸੀਂ ਰੱਬ ਤੋਂ ਵਿਛੜੇ ਹੋਏ ਆ, ਵਿਛੋੜਾ ਹੈ ਸਾਡਾ। ਤੇ ਫਿਰ ਵਿਛੜ ਕੇ ਰੋਂਦੇ ਨਾ ਅਸੀਂ, ਜੇ ਆਪਣਾ ਕੀ ਲਿਆ ਹੋਇਆ ਪਿਆਰ ਉਸ ਮਾਲਕ ਨਾਲ ਲੱਗ ਜਾਂਦਾ। ਇਹ ਕਰਤਾਰ ਦੀ ਰਜ਼ਾ ਹੈ, ਇਹ ਮਾਲਕ ਦੀ ਰਜ਼ਾ ਹੈ। ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਨਾਨਾ। ਕਹਿੰਦੇ ਜਿਹੜੇ ਜਿਨ੍ਹਾਂ ਨੂੰ ਸਾਧ ਸੰਗਤ ਪ੍ਰਾਪਤ ਹੋ ਜਾਂਦੀ ਏ, ਹੇ ਨਾਨਕ, ਉਹ ਰੱਬ ਦੇ ਪ੍ਰਮਾਤਮਾ ਦੇ ਨਾਮ ਦੇ ਰੰਗ ਵਿੱਚ ਰੰਗੇ ਜਾਂਦੇ ਆ ਤੇ ਉਸ ਰੰਗ ਦਾ ਫਿਰ ਉਹ ਆਨੰਦ ਲੈਂਦੇ ਆ, ਆਨੰਦ ਮਾਣਦੇ ਆ। ਉਹਨੂੰ ਜਦੋਂ ਜਪਦੇ ਨੇ, ਧਿਆਉਂਦੇ ਨੇ, ਵਾਹਿਗੁਰੂ ਵਾਹਿਗੁਰੂ, ਉਸ ਰੰਗ ਵਿੱਚ ਰੰਗੇ ਜਾਂਦੇ ਆ। ਹਰ ਜੇਠ ਰੰਗੀਲਾ ਤਿਸ ਧਣੀ ਜਿਸ ਕੈ ਭਾਗ ਮਤਾਨਾ। ਕਹਿੰਦੇ ਗਨ ਜੇਠ ਦਾ ਮਹੀਨਾ ਉਹਨਾਂ ਲਈ ਰੰਗੀਲਾ ਹੈ, ਉਹਨਾਂ ਲਈ ਰੰਗੀਲਾ ਹੈ। ਤਿਸ ਧਣੀ ਜਿਸ ਕੈ ਭਾਗ ਮਥਨ, ਜਿਨ੍ਹਾਂ ਦੇ ਮੱਥੇ ਦੇ ਭਾਗ ਬਹੁਤ ਚੰਗੇ ਨੇ, ਕਰਤਾਰ ਨੇ ਲਿਖੇ ਨੇ, ਮਾਲਕ ਨੇ ਲਿਖੇ ਨੇ, ਜਿਹੜੇ ਸਾਧ ਸੰਗਤ ਕਰਦੇ ਆ, ਸੇਵਾ ਕਰਦੇ ਆ, ਸਿਮਰਨ ਕਰਦੇ ਆ। ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਆ, ਉਹਨਾਂ ਦਾ ਜੀਵਨ, ਉਹਨਾਂ ਦੇ ਮੱਥੇ ਦੇ ਲੇਖ ਕਰਤਾਰ ਦੀ ਕਿਰਪਾ ਦੇ ਨਾਲ।